ਬੀਤੇ ਦਿਨੀ ਪਾਰਲੀਮੈਂਟ ਵਿੱਚ ਰਾਹੁਲ ਗਾਂਧੀ ਵੱਲੋਂ ਸਨਾਤਨ ਧਰਮ ਦੇ ਖਿਲਾਫ ਇੱਕ ਟਿੱਪਣੀ ਕੀਤੀ ਗਈ, ਜਿਸ ਤੋਂ ਹਿੰਦੂ ਜਗਤ ਦੇ ਵਿੱਚ ਕਾਫੀ ਰੋਸ ਨਜ਼ਰ ਆ ਰਿਹਾ ਹੈ। ਇਹ ਕਹਿਣਾ ਹੈ ਸ਼੍ਰੀ ਹਿੰਦੂ ਤਖਤ ਦੇ ਮੁਖੀ ਬ੍ਰਹਮਾਨੰਦ ਗਿਰੀ ਦਾ, ਜਿਨ੍ਹਾਂ ਨੇ ਅੱਜ ਪ੍ਰਾਚੀਨ ਪ੍ਰਸਿੱਧ ਸ਼੍ਰੀ ਕਾਲੀ ਮਾਤਾ ਮੰਦਿਰ ਤੋਂ ਲੈ ਕੇ ਸ਼ੇਰਾਂ ਵਾਲੇ ਗੇਟ ਤੱਕ ਰਾਹੁਲ ਗਾਂਧੀ ਦਾ ਪੁਤਲਾ ਬਣਾ ਕੇ ਰੋਸ ਮਾਰਚ ਕੀਤਾ ਅਤੇ ਉਸ ਤੋਂ ਬਾਅਦ ਸ਼ੇਰਾਂ ਵਾਲੇ ਗੇਟ ਤੇ ਇਸ ਪੁਤਲੇ ਨੂੰ ਫੂਕਿਆ ਗਿਆ। ਇੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬ੍ਰਹਮਾਨੰਦ ਗਿਰੀ ਵੱਲੋਂ ਕਿਹਾ ਗਿਆ ਕਿ ਕਾਂਗਰਸ ਸਰਕਾਰ ਹਮੇਸ਼ਾ ਤੋਂ ਹੀ ਹਿੰਦੂ ਵਿਰੋਧੀ ਰਹੀ ਹੈ ਅਤੇ ਲੰਬਾ ਸਮਾਂ ਸੱਤਾ ਹੰਢਾਉਣ ਤੋਂ ਬਾਅਦ ਹੁਣ ਇਹਨਾਂ ਨੂੰ ਵਿਰੋਧੀ ਧਿਰ ਵਿੱਚ ਬੈਠਣਾ ਬਰਦਾਸ਼ਤ ਨਹੀਂ ਹੋ ਰਿਹਾ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਾਈ, ਜੈ ਮਹਾਕਾਲ। ਪੂਰੇ ਭਾਰਤ ਦੇ ਵਿੱਚ ਸ਼੍ਰੀ ਹਿੰਦੂ ਤਖਤ ਨੇ ਚਾਰ ਤਰੀਕ ਦੀ ਇੱਕ ਕਾਲ ਦਿੱਤੀ ਸੀ। ਸਮੁੱਚੇ ਪੰਜਾਬ 'ਚ ਸਵੇਰ ਤੋਂ ਨੌਜਵਾਨ ਜਿਹੜੇ ਹਿੰਦੂ ਤਖਤ ਦੇ ਕਾਰਕੁਨ ਨੇ, ਉਹ ਪੁਤਲੇ ਸਾੜ ਰਹੇ ਨੇ। ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਮਹਾਪੰਚਾਇਤ ਹੈ, ਉਹਦੇ ਵਿੱਚ ਵਿਰੋਧੀ ਧਿਰ ਦਾ ਨੇਤਾ ਨਵਾਬ ਰਾਜੀਵ ਗਾਂਧੀ ਦਾ ਜਿਹੜਾ ਲੜਕਾ ਹੈ ਨਵਾਬ ਰਾਹੁਲ ਗਾਂਧੀ, ਉਹ ਡਾਇਰੈਕਟ ਤੌਰ ਤੇ ਸਨਾਤਨੀਆਂ ਨੂੰ ਟਾਰਗੇਟ ਕਰਕੇ ਹਿੰਸਕ ਲੋਕ ਦੱਸਦਾ। ਇਸ ਕਰਕੇ ਜੇ ਅਸੀਂ ਹਿੰਸਕ ਹਾਂ ਤੇ ਫੇਰ ਜਿਹੜਾ ਸੱਠ ਸਾਲ ਰਾਜ ਇਹਦੇ ਦਾਦੇ ਪੜਦਾਦੇ ਜਾਲੀ ਬ੍ਰਾਹਮਣ ਬਣ ਕੇ ਕਰ ਗਏ, ਜਾਲੀ ਬ੍ਰਾਹਮਣ ਬਣ ਕੇ ਇਹਦੀ ਦਾਦੀ, ਇਹਦਾ ਦਾਦਾ, ਕਿਉਂਕਿ ਸਪਸ਼ਟ ਤੌਰ ਤੇ ਪਤਾ ਸੀ ਵੀ ਉਹ ਇਸਲਾਮਿਕ ਨੇ, ਮੁਸਲਮਾਨ ਨੇ, ਉਹਦੇ ਬਾਵਜੂਦ ਵੀ ਜਾਲੀ ਬ੍ਰਾਹਮਣ ਬਣ ਕੇ ਭਾਰਤ ਤੇ ਸੱਠ ਪੈਂਹਠ ਸਾਲ ਰਾਜ ਕਰ ਗਏ ਤੇ ਰਾਜ ਅਸੀਂ ਤਾਂ ਨਹੀਂ ਖੋਇਆ। ਜਿਨ੍ਹਾਂ ਨੇ ਰਾਜ ਖੋਇਆ, ਜਿਨ੍ਹਾਂ ਨੇ ਵੋਟਾਂ, ਲੋਕਤੰਤਰ 'ਚ ਹੁਣ ਵਿਸ਼ਵਾਸ ਰੱਖਣਾ ਚਾਹੀਦਾ। ਆਪੋਜੀਸ਼ਨ 'ਚ ਬੈਠਣਾ ਇੰਨਾ ਕੁ ਔਖਾ ਹੋਇਆ ਪਿਆ ਉਹਨੂੰ ਵੀ ਉਹਨੇ ਡਾਇਰੈਕਟ ਐਂਡ ਡਾਇਰੈਕਟ ਇੱਕੋ ਕਮਿਊਨਿਟੀ ਹੈ ਜਿਹੜੀ ਦੇਸ਼ ਦੇ ਵਿੱਚ ਪੈਂਹਠ ਪਰਸੈਂਟ ਸੱਤਰ ਪਰਸੈਂਟ ਸਾਡੇ ਲੋਕ ਵਸਦੇ ਆ, ਤੇ ਉਹਨੇ ਉਹਨਾਂ ਨੂੰ ਹਿੰਸਕ ਦੱਸਿਆ। ਇਹਦੇ ਹੀ ਦਾਦੇ ਪੜਦਾਦੇ ਸਾਨੂੰ ਇਹ ਪੜ੍ਹਾਉਂਦੇ ਰਹੇ ਆ ਪਹਿਲਾਂ ਵੀ ਜੇ ਕੋਈ ਇੱਕ ਚਪੇੜ ਮਾਰਦਾ ਦੂਜੀ ਗੱਲ ਅੱਗੇ ਕਰ ਦਿਓ। ਜੇ ਹੁਣ ਅਸੀਂ ਉਹ ਗੱਲ ਪਿੱਛੇ ਕਰ ਲਈ ਪੰਦਰਾਂ ਕੁ ਸਾਲਾਂ ਤੋਂ, ਜਿਹੜਾ ਇੱਕ ਚਪੇੜ ਮਾਰਦਾ ਉਹਦੀ ਉਂਗਲੀ ਵੱਢਣ ਦੀ ਤਾਕਤ ਰੱਖਦੇ ਆ, ਹੁਣ ਇਹਨਾਂ ਲੋਕਾਂ ਨੂੰ ਅਸੀਂ ਰੜਕਦੇ ਆ। ਇਹ ਲੋਕਾਂ ਨੇ ਸਾਡੇ ਅਸਤਰ ਸ਼ਸਤਰ ਸਾਰਾ ਸਮਾਨ ਜਿਹੜਾ ਟਰੰਕਾਂ 'ਚ ਪਵਾ ਕੇ ਇਹਦੇ ਦਾਦਿਆਂ ਪੜਦਾਦਿਆਂ ਨੇ ਰਖਾਤਾ ਸੀ। ਇਸ ਕਰਕੇ ਹੁਣ ਉਹ ਸਨਾਤਨੀ ਜਾਗ ਚੁੱਕਾ ਹੈ। ਜਦੋਂ ਉਹਨੇ ਸਨਾਤਨੀਆਂ ਨੂੰ ਹਿੰਸਕ ਕਿਹਾ, ਹਿੰਦੂਆਂ ਨੂੰ ਹਿੰਸਕ ਕਿਹਾ, ਜਿਹੜੇ ਲੋਕ ਉਸ ਪਾਲੇ ਦੇ ਵਿੱਚ ਹਿੰਦੂਆਂ ਦੇ ਰੂਪ ਦੇ ਵਿੱਚ ਸਾਡੇ ਦੋਗਲੇ ਚਿਹਰੇ ਬੈਠੇ ਆ, ਉਹਨਾਂ ਨੂੰ ਚਾਹੀਦਾ ਵੀ ਉਹ ਕਾਂਗਰਸ ਦਾ ਬਾਈਕਾਟ ਕਰਨ, ਕਾਂਗਰਸ ਨੂੰ ਛੱਡਣ, ਕਿਉਂਕਿ ਜੇ ਇਹਨਾਂ ਦਾ ਨੁਮਾਇੰਦਾ, ਇਹਨਾਂ ਦਾ ਆਗੂ ਇਹ ਗੱਲਾਂ ਕਰ ਰਿਹਾ, ਉਹਨੂੰ ਵੈਸੇ ਆਪਣੀ ਮੰਜੀ ਥੱਲੇ ਸੋਟਾ ਫੇਰ ਲੈਣਾ ਚਾਹੀਦਾ ਵੀ ਪੰਦਰਾਂ ਸਾਲਾਂ 'ਚ ਪੰਤਾਲੀ ਤੋਂ ਨੜਿਨਵੇਂ ਤੇ ਪਹੁੰਚਿਆ, ਨੜਿਨਵੇਂ ਤੇ ਵੀ ਉਹਨਾਂ 'ਚ ਪਹੁੰਚਿਆ ਜਿੱਥੇ ਪੰਜ ਸੌ ਪੰਤਾਲੀ ਨੇ, ਨਾ ਕਿ ਸੌ ਚੋਂ ਨੜਿਨਵੇਂ ਤੇ ਆਇਆ। ਇਸ ਕਰਕੇ ਜਿਹੜੀ ਕਾਂਗਰਸ ਹੈ ਉਹ ਹਮੇਸ਼ਾ ਹਿੰਦੂ ਵਿਰੋਧੀ ਜਮਾਤ ਰਹੀ ਹੈ। ਉਹਨਾਂ ਦੇ ਆਕੇ ਨੇ ਇਹ ਗੱਲ ਕਲੀਅਰ ਕਰਤੀ ਦੇਸ਼ ਦੀ ਸਭ ਤੋਂ ਵੱਡੀ ਪਾਰਲੀਮੈਂਟ ਦੇ ਵਿੱਚ, ਪੰਚਾਇਤ ਦੇ ਵਿੱਚ। ਉਸ ਕਰਕੇ ਜਿਹੜਾ ਹਿੰਦੂ ਸਮਾਜ ਹੈ ਉਹਦੇ ਦਿਲ ਦੇ ਵਿੱਚ ਜਿਹੜਾ ਰੋਸ ਹੈ, ਰੋਸ ਜ਼ਾਹਿਰ ਕਰਦਾ ਹੋਇਆ ਸਮੁੱਚੇ ਭਾਰਤ, ਸਮੁੱਚੇ ਪੰਜਾਬ 'ਚ ਹਿੰਦੂ ਤਖਤ ਦੀ ਕਾਲ ਦੇ ਉੱਤੇ ਇਹਦੇ ਜਿਹੜੇ ਪੁਤਲੇ ਆ ਉਹ ਸਾੜੇ ਜਾ ਰਹੇ ਆ। ਹਿੰਦ ਕਾਂਗਰਸ ਦੇ ਨੁਮਾਇੰਦਿਆਂ ਨੂੰ ਚਾਹੀਦਾ ਵੀ ਆਪਣੇ ਜਿਹੜਾ ਲੀਡਰ ਇਹਨਾਂ ਦਾ ਬੇਲਗਾਮ ਹੋਇਆ ਉਹਦੀ ਜਿਹੜੀ ਮਾਫੀ ਆ ਆਪ ਵੀ ਮੰਗਣ ਤੇ ਉਹ ਤੋਂ ਵੀ ਮੰਗਾਣ। ਘੱਟੋ ਘੱਟ ਜੇ ਉਹ ਮਾਫੀ ਮੰਗੇਗਾ ਤਾਂ ਠੀਕ ਹੈ, ਨਹੀਂ ਇਹ ਜਿਹੜਾ ਵਿਰੋਧ ਹੈ ਸਮੁੱਚੇ ਭਾਰਤ 'ਚ ਇਸੇ ਤਰ੍ਹਾਂ ਜਿਹੜਾ ਜਾਰੀ ਰਹੇਗਾ ਦੇ ਖਿਲਾਫ।